ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਭਾਜੀ ਤੁਹਾਨੂੰ ਪਤਾ ਸ਼ਾਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਟਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ਾਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਇਹ ਮੁੰਡੇ ਨੇ ਨਾ ਭਾਜੀ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਾਹਰੋਂ ਭਾਈਓ ਨੇ ਸ਼ੂਜ਼ਾ ਨਾਗਾ ਆ ਪਰਸੋਂ ਭਾਈਓ ਦੀ ਅਵੇਲੇਬਿਲਟੀ ਆਈ ਸੀਗੀ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਜੀ ਪੂਰਾ ਪੂਰਾ ਨੱਗ ਚੁੱਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਇਹ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਾਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ ਪਾਜੀ ਮੇਰਾ ਨਾਮ ਹੈ ਕਰਨ ਪਾਜੀ ਮੇਰੀ ਸ਼ੌਪ ਦਾ ਨਾਮ ਹੈ ਪੰਕ ਗਰਮੈਂਟਸ ਕਨਵਨ ਚੌਂਗਦੇ ਪਾਜੀ ਸ਼ੌਪ ਆਵਲੀ ਤੇ ਪਾਜੀ ਕੱਲ ਨਾ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਪਾਜੀ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਇਹ ਮੁੰਡੇ ਨੇ ਨਾ ਪਾਜੀ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਰोबर ਯੋਨੀ ਸ਼ੂਜ਼ਾ ਨਾਗਾ ਆ ਪਰਸੋ ਭਾਈ ਅਵੇਇਲਬਿਲਟੀ ਆਈ ਸੀਗਾ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚੀਜ਼ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇੱਥੇ ਜਾਂ ਤੋਂ ਨੱਗ ਵਿੱਚ ਕੀ ਹੈਗਾ ਸ ਪਈ ਸ਼ੂ ਸੀਗਾ ਸਾਰਾ ਇੰਪੋਰਟੈਂਟ ਸ਼ੂ ਸੀਗਾ ਕਿੰਨੇ ਦਾ ਨਕਸਾ ਹੋ ਰਿਹਾ ਕੋਟੇ ਨੇਰ ਬੋਰਡ 50,000 ਦਾ ਕਰੀਬ ਸੀਗਾ ਭਾਜੀ 50,000 55 ਦੇ ਕਰੀਬ ਕਿੰਨੇ ਵੀ ਦੀ ਘਟਨਾ ਹੈਗੀ ਹੈ ਕੋਈ 7.5 ਤੋਂ 8 ਦੇ ਵਿੱਚ ਵਿੱਚ ਭਾਜੀ ਉਹ ਸੀਸੀਟੀਵੀ ਚ ਆਇਆ ਬੰਦਾ ਬਿਲਕੁਲ ਭਾਜੀ ਸੀਸੀਟੀਵੀ ਭਾਜੀ ਰਾਤ ਦੇ ਆਪਾਂ ਪੁਲਿਸ ਮਲਾਈਮ ਗਏ ਸੀਗਾ ਰਤੀ ਥਾਣੇ ਸਿਟੀ ਥਾਣੇ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਢੇ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਣ ਨਹੀਂ ਆਇਆ ਪੁਛਲੀ ਵੈਰੀਫਾਈ ਕਰਨ ਲਈ ਤੁਹਾਨੂੰ ਕੀ ਤੁਹਾਡਾ ਟ੍ਰੈਜੇਡੀ ਹੋਈ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀਗੇ ਸੀਸੀਟੀਵੀ ਰਿਕਾਰਡ ਆ ਸੀਸੀਟੀਵੀ ਰਿਕਾਰਡ ਆ ਚੀਜ਼ ਕੀ ਕਹਿਣਾ ਚਾਹਦੇ ਹੋ ਭੰਤਰੀ ਭਈਏ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਿਵੇਂ ਚਾਹਵਾਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਅੱਜ ਦਾ ਮਤਲਬ ਵਾਰਦਾਤਾ ਹੋ ਰਹੀਆਂ ਆਏ ਦੇ ਨਹੀਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ